ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਵਿਲਾ ਤੇਜਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ ਤੇ ਮਾਲੇਵਾਲ ਦੇ ਪੁਲ ਤੇ ਪਹੁੰਚੇ ਆ ਫੌਜੀ ਫਾਰਮ ਤੇ। ਤੇ ਅੱਜ ਤੁਹਾਨੂੰ ਕਾਫੀ ਗਿਣਤੀ 'ਚ ਤੁਹਾਨੂੰ ਗਾਵਾਂ ਦਿਖਾਉਣੀਆਂ ਵਾ ਤੇ ਇੱਕ ਆ ਜਿਹੜੀ ਸਭ ਤੋਂ ਉੱਚੇ ਕੱਦ ਕਾਠ ਵਾਲੀ ਗਾਂ ਹੈ, ਸਭ ਤੋਂ ਨੋਰਮਲ ਰੇਟ 'ਚ ਤੁਹਾਨੂੰ ਦਿਖਾਉਣੀ ਆ। ਤੇ ਕੁਛ ਗਾਵਾਂ ਇੱਧਰ ਵੀ ਬੱਝੀਆਂ ਵਾ, ਇਹ ਵੀ ਤੁਹਾਨੂੰ ਹੌਲੇ ਭਾਅ ਤੁਹਾਨੂੰ ਦਿਖਾਵਾਂਗੇ। ਵੀਡੀਓ ਪੂਰੀ ਜ਼ਰੂਰ ਵੇਖਿਓ। ਫੌਜੀ ਫਾਰਮ ਤੇ ਜਿਹੜੀ ਅੱਜ ਦੀ ਆਪਾਂ ਵੀਡੀਓ ਬਣਾਉਂਦੇ ਆ, ਕੁਝ ਸੂਈਆਂ ਤੇ ਕੁਝ ਗੱਬਣਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਚਾਲ ਵੀਰ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਮੈਂ ਕਿਰਪਾ ਬਾਬਾ ਬੁੱਢਾ ਸਾਹਿਬ ਦੀ।
ਚੱਲੀ ਜਾਂਦਾ ਫਿਰ ਕੰਮ ਪੂਰਾ ਵਧੀਆ?
ਮੈਂ ਨਾ ਤੁਹਾਡੇ ਸਿਰ ਤੇ ਵੀਰ ਜੀ, ਮਹਾਰਾਜ ਸਿਰ ਤੇ ਉੱਡਦੇ ਫਿਰਦੇ ਆ।
ਆਹੋ ਚਲੋ, ਕੰਮ ਜੇ ਚੰਗਾ ਰੱਖੋਗੇ ਤੇ ਆਪੇ ਚੱਲੀ ਜਾਣਾ ਵਾ।
ਹਾਂਜੀ ਹਾਂਜੀ। ਨਹੀਂ, ਕੰਮ ਆਪਣੀ ਵੱਲੋਂ ਤੇ ਵਧੀਆ ਵਧੀਆ ਜਾਨਵਰ ਡਏ ਲਿਆਉਣ, ਬਾਕੀ ਅੱਗੋਂ ਕਿਸੇ ਦੀ ਕਿਸਮਤ ਜੋ ਸਾਡੀ ਕਿਸਮਤ ਲਾ ਲਓ।
ਹਾਂਜੀ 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 ਹਾਂਜੀ।
ਹਾਂਜੀ, ਬਾਕੀ ਆਪਣੇ ਕੋਲ ਸਾਰੇ ਜਾਨਵਰ ਐ, ਅੱਜ ਤੇ ਪਟੋਲੇ ਵਿਖਾਉਣੇ ਆ ਤੇ ਮੈਂ ਨਾ ਅੱਜ ਕੁੜੀ ਹੈਗੀਆਂ ਸਾਰੀਆਂ ਬਾਦਸ਼ਾਹ ਵੱਛੀਆਂ ਆਪਣੇ ਕੋਲ।
ਅੱਜ ਸਾਰੇ ਮਤਲਬ। ਅੱਛਾ, ਠੀਕ ਆ।
ਹਾਂਜੀ ਹਾਂਜੀ।
ਕੁਝ ਸੂਈਆਂ ਵੀ ਆ।
ਅੱਜ ਆਪਣੇ ਕੋਲ 20-20 ਕਿਲੋ ਵਾਲੀਆਂ ਵੱਛੀਆਂ ਵੀ ਹੈਗੀਆਂ ਵਾ, ਸੂਈਆਂ ਵੀ ਆ, ਨਾੜੂ ਤੇ ਬੱਚੇ ਅੱਜ ਆਪਣੇ।
ਠੀਕ ਆ। ਵੀਡੀਓ ਪੂਰੀ ਵੇਖੇ ਕਿ ਕੋਈ ਜ਼ਰੂਰ।
ਮੈਂ ਨਾ ਹੌਲੇ ਤੋਂ ਹੌਲੇ ਭਾਅ ਵੀ ਹੈਗੇ ਅੱਜ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਨਾਮ ਵੀ ਸਤਨਾਮ ਸਿੰਘ ਜੀ, ਪਿੰਡ ਵੀ ਲਾਤੇ ਚ ਰਹਿੰਦੇ ਆਪਾਂ, ਮਾਲੇਵਾਲ ਦੇ ਪੁਲ ਤੇ ਜੇ।
ਹਾਂਜੀ, ਠੀਕ ਆ।
ਇੱਥੋਂ ਫਤਿਹਗੜ੍ਹ ਚੂੜੀਆਂ 4 ਕਿਲੋਮੀਟਰ ਜੇ ਤੇ ਬਟਾਲਾ 22 ਕਿਲੋਮੀਟਰ ਪੈ ਜਾਂਦਾ ਜੇ ਤੇ ਡੇਰਾ ਬਾਬਾ ਨਾਨਕ 13 ਕਿਲੋਮੀਟਰ, ਵਿਚਕਾਰ ਜੇ ਪੈ ਜਾਂਦੇ ਵੀ ਸਾਰੇ ਸ਼ਹਿਰ ਆਪਾਂ ਨੂੰ ਲੱਗਦੇ ਆ ਜੀ।
ਹਾਂਜੀ ਹਾਂਜੀ। ਵਿਚਕਾਰ ਜੇ। ਜ਼ਿਲ੍ਹਾ ਤੁਹਾਡਾ ਗੁਰਦਾਸਪੁਰ ਹੈ ਤੇ ਪਰ ਲਾਗੇ।
ਜ਼ਿਲ੍ਹਾ ਗੁਰਦਾਸਪੁਰ ਹੈ ਵੀ ਲਾਗੇ, ਉੱਦਾਂ ਆਪਣਾ ਐਂਡਲਾ ਪਿੰਡ ਹੈ ਗੁਰਦਾਸਪੁਰ ਦਾ, ਇੱਥੋਂ ਅੰਮ੍ਰਿਤਸਰ ਚਾਲੂ ਹੋ ਜਾਂਦਾ।
ਹਾਂਜੀ। ਤੇ ਅੰਮ੍ਰਿਤਸਰ ਸ਼ਹਿਰ ਜਿਹੜਾ ਲਾਗੇ ਆਪਣਾ, ਤੇ ਗੁਰਦਾਸਪੁਰ।
ਇੱਥੋਂ 26 ਕਿਲੋਮੀਟਰ ਆ, ਇਹ 40 ਕਿਲੋਮੀਟਰ ਪੈ ਜਾਂਦਾ।
ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ।
ਚਲੋ ਫਿਰ ਸ਼ੁਰੂਆਤ।
ਇਹ ਝੋਟੀ ਬੜੀ ਜੇ
ਹਾਂ, ਦੇਖ ਸਕਦੇ ਜੇ ਗੱਭਣ ਆ ਝੋਟੀ,
ਗੱਭਣ ਜੇ ਝੋਟੀ, 7-8 ਦਿਨ ਲੈਂਦੀ ਆ, ਦੂਜਾ ਸੂਆ।
ਅਜੇ ਚੰਗੀ ਤਿਆਰ ਹੋਣੀ ਆ ਝੋਟੀ ਇਹ ਵਾਲੀ।
ਹਾਂਜੀ, ਬਾਕੀ
ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
12-13 ਕਿਲੋ ਨੋਰਮਲ ਪਾ ਦੂਗੀ ਝੋਟੀ, 10 ਕਿਲੋ ਇਹਨੇ ਪਹਿਲੇ ਸੂਏ ਪਾਇਆ ਵਾ।
ਠੀਕ ਆ।
ਬਾਕੀ ਬਟਨ ਵਾਲਾ ਚੱਡਾ ਲੱਗਾ ਝੋਟੀ ਨੂੰ।
ਤੋਰੋ ਫਿਰ ਇੱਕ ਵਾਰੀ ਇਹਨੂੰ।
ਹਾਂਜੀ, ਵਿਖਾ ਦਿਓ ਕੱਢ ਕੇ।
ਬਾਕੀ ਆਹ ਦੇਖ ਸਕਦੇ ਜੀ, ਚੰਗੀ ਸਾਂਭੀ ਸੁੰਭੀ ਝੋਟੀ ਆ।
ਅੱਖਾਂ ਵਾਲਾ ਚੱਡਾ ਲੱਗਾ ਹਰਪ੍ਰੀਤ ਜੀ।
ਝੋਟੀ ਭਾਵੇਂ ਵੀਰ ਜੀ ਹੁਣੀ ਹਰ ਵਾਰੀ ਇੱਕ ਹੀ ਪਾਉਂਦੇ ਆ, ਪਰ ਚੰਗੀ ਝੋਟੀ ਪਾਉਂਦੇ ਆ। ਥੋੜਾ ਜਿਹਾ ਡਰਦੀ ਡਰਦੀ ਆ।
ਝੋਟੀ ਸ਼ਾਹ ਜੀ ਕਮਾਲ ਹੀ ਲਿਆਈਦੀ ਆ ਕੱਢ ਕੇ। ਮਹੀਂ ਮਿਲਦੀ ਘੱਟ ਆ, ਨਹੀਂ ਤੇ ਮਹੀਆਂ ਵੀ ਭਾਵੇਂ ਗਾਈਆਂ ਵਾਂਗੂ ਬੰਨ੍ਹਦੀ ਲਿਆ ਕੇ।
ਠੀਕ ਆ,
ਮਹੀਂ ਦਾ ਥੋੜਾ ਰੇਟ ਵੱਧ ਆ ਤੇ ਵੀਰ ਫਿਰ ਕਈ ਇੰਨੇ ਪੈਸੇ ਭਰਦੇ ਨਹੀਂ ਆ।
ਠੀਕ ਆ, ਠੀਕ ਆ।
ਬਾਕੀ ਇਹ ਝੋਟੀ ਗਾਈਆਂ ਦੇ ਭਾਅ ਦੇ ਦੇਣੀ ਅੱਜ, ਜਿੰਨੇ ਜਿੰਨੇ ਦੀਆਂ ਗਾਈਆਂ ਚ ਉਸ ਭਾਅ ਦੀ ਝੋਟੀ ਦੇ ਦੇਣੀ ਆਪਾਂ।
ਅੱਛਾ, ਕਿੰਨੇ ਦੀ ਆ ਝੋਟੀ ਇਹ ਵਾਲੀ?
ਮੁੱਲ ਤੇ ਭਾਵੇਂ ਝੋਟੀ ਦਾ ਭਾਵੇਂ 80 ਕਰ ਲਈਏ ਭਾਵੇਂ 82, ਪਰ ਇਸ ਦੁਕਾਨ ਤੇ ਨਹੀਂ ਇਹ ਸੌਦਾ ਹੋਣਾ।
ਹਾਂਜੀ। ਅੱਛਾ
70,000 ਦੇ ਵਿੱਚੋਂ ਵੀ 1000 ਰੁਪਈਆ ਛੋਟ ਕਰ ਦਾਂਗੇ ਝੋਟੀ ਦੀ, ਪਰ ਦਿੰਦਾ ਕੋਈ ਨਹੀਂ, ਦੇ ਦਾਂਗੇ।
ਅੱਛਾ, 70 ਚੋਂ ਵੀ ਹਜ਼ਾਰ ਛੋਟ ਕਰ।
ਕਾਲੀ ਝੋਟੀ ਜਾਮਨੂ ਵਰਗੀ ਸ਼ਾਹ ਜੀ।
ਠੀਕ ਹੈ ਜੀ,
ਬਾਕੀ ਅੱਖਰ ਉੱਖਰ ਬੜੇ ਝੋਟੀ ਦੇ। ਉਧਰ ਦੀ ਮਹੀਂ ਆਪਾਂ ਉਦਾਂ ਇਧਰੋਂ ਲਈ ਆ, ਪਰ ਕਿਸੇ ਨੇ ਉਧਰੋਂ ਲਿਆਂਦੀ ਮਹੀਂ, ਉਹਦੀ ਕੱਟੀ ਆ।
ਠੀਕ ਹੈ, ਠੀਕ ਹੈ ਜੀ।
ਬਾਕੀ ਸ਼ਾਹੀ ਸ਼ੂਈ ਬੜੀ ਝੋਟੀ ਦੇ ਵਿੱਚ, ਤਿਆਰ ਬਹੁਤ ਕਮਾਲ ਦੀ ਹੋਣ ਆ।
ਠੀਕ ਆ।
ਹਾਂਜੀ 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 ਹਾਂਜੀ
ਥੋੜਾ ਡਰਦੀ ਆ, ਕਈ ਵਾਰੀ ਘਰਾਂ 'ਚੋਂ ਕੱਢੀਆਂ ਕੁੱਡੀਆਂ ਨਹੀਂ ਹੁੰਦੀਆਂ ਤੇ ਉਹ ਡਰ ਜਾਂਦੀਆਂ।
ਹਾਂਜੀ ਹਾਂਜੀ।
ਚਲੋ ਹੁਣ ਗਾਵਾਂ ਜਿਹੜੀਆਂ ਦਿਖਾਈਏ ਆ ਗੱਭਣ 'ਚ।
ਇਹ ਵੀਰ ਜੀ ਜਰਸੀ ਆ ਗਈ ਆਪਣੇ ਕੋਲ, ਕੋਈ ਵੀਰ ਮੰਗਦੇ ਆਪਾਂ ਕੋਲ 18-20 ਕਿਲੋ ਵਾਲੀਆਂ ਜਰਸੀਆਂ ਚਾਹੀਦੀਆਂ।
ਹਾਂਜੀ,
ਇਹ ਜਰਸੀ ਆ ਗਈ ਗੱਭਣ ਤਿਆਰ ਵੀਰ ਜੀ, ਅੱਜ ਭਲਕੇ ਸੂਣ ਵਾਲੀ ਹੈ।
ਇਹ ਗੱਭਣ ਤਿਆਰ ਆ ਜਿਹੜੀ ਹਨਾ।
ਹਾਂਜੀ,
ਚਲੋ ਖੋਲੋ ਹਾਂ ਫਿਰ ਤੋਰੀਏ ਕਰੀ ਨਾ। ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ 20 ਪਲੱਸ ਹੀ ਚੱਲੇਗੀ ਵੱਛੀ ਜੀ।
20 ਪਲੱਸ ਹੀ ਕਹਿੰਦੇ ਚੱਲੂਗੀ।
ਹਾਂਜੀ, ਬਾਕੀ ਆਪੇ ਕਿਸੇ ਨੇ ਜੱਜਮੈਂਟ ਲਾ ਲੈਣੀ ਹੈ ਵੀ ਕਿੰਨੇ ਦੁੱਧ ਵਾਲੀ ਆ।
ਬਾਕੀ ਜਰਸੀਆਂ ਦੇ ਹਿਸਾਬ ਨਾਲ, ਜਰਸੀਆਂ ਦੇ ਹਿਸਾਬ ਨਾਲ ਨਿੱਗਰ ਸਰੀਰ ਦੀ ਆ ਜਿਹੜੀ ਇਹ।
ਬਾਕੀ ਕੋ ਖੜ ਕੇ ਭਾਵੇਂ ਧੁੱਪੇ ਬੰਨ ਛੱਡੇ, ਭਾਵੇਂ ਪੰਜ ਬਣਾ ਚੋਵੇ,
ਉਹ ਥੱਲੇ ਥੱਲੇ ਬੜੀ ਹੈ।
ਭਾਵੇਂ ਸ਼ਾਹ ਜੀ ਦੋਵਾਂ ਪਾਸਿਆਂ ਤੋਂ ਬਹਿ ਕੇ ਲਾਗੇ ਤੇ ਥਣ ਵਿਖਾ ਦੋ।
ਠੀਕ ਹੈ ਜੀ,
ਥਣ ਨਾ ਥੋੜੇ ਜਿਹੇ ਭਰ ਪਈ ਆ ਤਾਂ ਕਰਕੇ ਘੱਟ ਦੇਦਾ।
ਠੀਕ ਆ।
ਇੱਧਰ ਥਣ ਪਿੱਛੋਂ ਵਿਖਾਓ ਤੁਸੀਂ, ਥਣ ਥੁਣ ਬਹੁਤ ਕਮਾਲ ਲੱਗਾ।
ਆਹ ਦੇਖ ਸਕਦੇ ਜੇ। ਬਾਕੀ ਇਹ ਆ ਵੀ ਜਦੋਂ ਸੂਪੀ ਤੇ ਥਣਾਂ 'ਚ ਦੁੱਧ ਪੈ ਗਿਆ, ਥਣ ਵੀ ਪ੍ਰੋਪਰ ਹੱਥ 'ਚ ਹੋਣ ਵਾਲਾ ਹੋ ਜਾਣਾ ਵਾ।
ਹਾਂਜੀ ਹਾਂਜੀ ਹਾਂਜੀ। ਬਾਕੀ ਚਿਹਰਾ ਚੂਰਾ ਬੜਾ ਦੂਜਾ ਸੂਆ ਹੈ ਜੀ।
ਠੀਕ ਹੈ ਜੀ।
ਹਾਂਜੀ, ਸ਼ਾਮਾਂ ਨੂੰ ਦੁੱਧ ਬੜਾ ਭੇਜਣਾ।
ਤੇ ਇਹਦਾ ਫਿਰ ਮੁੱਲ?
ਮੁੱਲ ਸ਼ਾਹ ਜੀ ਭਾਵੇਂ ਇਹੋ ਜਿਹੀ ਵੱਛੀ ਦਾ ਭਾਵੇਂ 55 ਕਰ ਲਈਏ, ਭਾਵੇਂ 60, ਪਰ ਆਪਾਂ ਉਹ ਕੰਮ ਨਹੀਂ ਤੁਹਾਨੂੰ ਪਤਾ ਜੀ ਕਰਦੇ।
ਅੱਛਾ, ਜਾਇਜ਼ ਜਿਹਾ ਕਰੀਏ ਪਹਿਲੇ ਪਹਿਲੇ ਫੋਨ ਤੇ।
ਮੈਂ ਨਾ ਬਿਲਕੁਲ ਜਾਇਜ਼ ਪਹਿਲੇ ਫੋਨ ਤੇ ਜਿਹੜੀ ਵੱਛੀ ਜਾਵੇ।
ਹਾਂਜੀ।
ਮੁੱਲ ਵੱਛੀ ਦਾ 45, ਹਾਂ ਨਾ 40,000 ਦੀ ਦੇ ਦੇਣੀ 20 ਕਿਲੋ ਵਾਲੀ ਵੱਛੀ।
ਅੱਛਾ, 40,000 ਦੀ।
ਹਾਂਜੀ,
ਠੀਕ, ਤਿਆਰ ਹੀ ਆ, ਬਸ ਥੋੜਾ ਟਾਈਮ ਹੀ ਨੇ ਖੜਨਾ ਸੂਣ ਚ।
ਹਰਪ੍ਰੀਤ ਜੀ ਕੋਈ ਦਿੰਦਾ ਨਹੀਂ ਪਰ
ਠੀਕ ਆ।
ਇਹ ਇਸੇ ਦੁਕਾਨ ਤੋਂ ਸਸਤਾ ਮਿਲਦਾ ਸੌਦਾ ਸ਼ਾਹ
ਸਿਰਫ ਇੱਥੇ ਫੌਜੀ ਫਾਰਮ ਤੋਂ ਮਿਲਣਾ ਜੇ।
ਇਹ ਫੌਜੀ ਫਾਰਮ ਤੋਂ ਹੀ।
ਜੀ।
ਹਾਂਜੀ, ਇੱਥੇ ਦੁਕਾਨ ਤੋਂ ਸੌਦਾ ਸਵਾਲਾ ਵੀਰ ਜੀ ਮਿਲਦਾ।
ਠੀਕ ਆ।
ਆਈ ਵਾਰੀ ਆਨੇ ਵੀ ਸੌਦਾ ਸਵਾਲਾ ਮਿਲਦਾ, ਕੋਈ ਵੀ ਦੁਕਾਨਦਾਰ ਆਂਦਾ ਨਹੀਂ ਵੀ ਮੇਰੇ ਕੋਲ ਸੌਦਾ ਸਵਾਲਾ ਲਓ।
ਅੱਛਾ,
ਸਿਰਫ ਇੱਕੋ ਦੁਕਾਨ ਹੈ ਫੌਜੀ ਫਾਰਮ ਦੀ ਜਿੱਥੋਂ ਸੌਦਾ ਸਵਾਲਾ ਮਿਲਦਾ।
ਤੇ ਬਾਕੀ ਆਪਣੀ ਇੱਥੋਂ ਨਾ ਵੇਖ ਚਾਕ ਕੇ ਖੜੇ
ਬਾਕੀ ਤੇ ਤਸੱਲੀ ਕਰਕੇ ਖੜੋ, ਜਿਹੜੀ ਗੱਭਣ ਆ
ਇੱਥੋਂ ਵੇਖ ਜਾਂਚ ਕੇ ਮੇਰਾ ਵੀਰ ਖੜੇ ਜਿਹਨੇ ਖੜਨੀ ਹੈ।
ਹਾਂਜੀ
ਥਣ ਵੇਖ ਕੇ ਖੜੋ, ਜਿਹੜੀ ਸੂਈ ਆ ਚੋ ਚਵਾ ਕੇ ਖੜੋ ਵੀਰ ਜੀ।
ਹਾਂਜੀ, ਠੀਕ ਆ। ਤੇ ਜਿਹੜੀ ਹੁਣ ਇਹ ਤੋਂ ਬਾਅਦ ਆ ਗਈ, ਇਹ ਵੀ ਗੱਭਣੀ ਆ ਹਨਾ।
ਹਾਂਜੀ, ਇਹ ਵੀ ਜਰਸੀ ਕ੍ਰੋਸ ਆ ਗਈ ਜੀ।
ਥਣ ਬੜਾ ਇਹਦੇ ਕੋਲ ਕਮਾਲ ਦਾ ਵਾ।
ਥਣ ਲਾਗੇ ਤੇ ਵਿਖਾਓ, ਠੰਡੀ ਵੇਖੋ ਗੱਡੀ ਵੱਛੀ ਦੇਖੋ ਜੀ।
ਆ ਦੇਖ ਸਕਦੇ, ਥਣ ਕਾਫੀ ਚੰਗਾ ਲੱਗਾ ਵਾ,
ਹਾਂਜੀ, ਢੱਲਾਂ ਬਣੀਆਂ ਨੇ ਵੱਛੀ ਨੂੰ ਬਹੁਤ ਜ਼ਿਆਦੀਆਂ, ਥਣ ਬਹੁਤ ਕਮਾਲ।
ਅਜੇ ਢਿੱਲਾ ਢਿੱਲਾ ਕਾਫੀ ਆ। ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ 14-15 ਕਿਲੋ ਵਾਲੀ ਜੇ ਵੱਛੀ।
14-15 ਲੀਟਰ ਵਾਲੀ ਆ।
ਹਾਂਜੀ, ਗਰਮੀ ਗੁਰਮੀ ਆ, ਇੰਨਾ ਵੀ ਦੁੱਧ ਪਾਈ ਜਾਵੇ ਜਾਨਵਰ ਤੇ ਬਹੁਤ ਹੈ ਜੀ।
ਕੱਦ ਕਾਠ ਜਿਹੜਾ ਇਹਦਾ ਚੰਗਾ।
ਬਾਕੀ ਛਟਾਲੇ ਜਦੋਂ ਬਰਸਨ ਚੱਲ ਪੈਂਦੇ ਫੇਰ ਤੋਕੜਾਂ ਸੱਜਣਾ ਹੋ ਜਾਂਦੀਆਂ।
ਹਾਂਜੀ ਹਾਂਜੀ,
ਬਾਕੀ ਲਾਗੇ ਤਾਂ ਹਰਪ੍ਰੀਤ ਜੀ ਵਿਖਾਓ, ਜਿੱਦਾਂ ਚਾਈਨਾ ਦਾ ਖੀਰਾ ਨਹੀਂ ਹੁੰਦਾ ਉਹ ਲੱਗਾ ਜੀ।
ਆ ਦੇਖ ਸਕਦੇ ਥਣ। ਠੀਕ ਆ, ਠੀਕ ਆ।
ਹਾਂਜੀ ਹਾਂਜੀ। ਵੀਰਾਂ ਦੀ ਡਿਮਾਂਡ ਵੀ ਹੁਣ ਵੱਡੀਆਂ ਜਰਸੀਆਂ ਚਾਹੀਦੀਆਂ ਨੇ।
ਬਾਕੀ ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਚੰਗੇ ਆ ਜਿਹੜੇ ਇਹਨਾਂ ਦੇ।
ਹਾਂਜੀ ਹਾਂਜੀ।
ਤੇ ਇਹਦਾ ਫਿਰ ਮੁੱਲ?
ਮੁੱਲ ਸ਼ਾਹ ਜੀ ਭਾਵੇਂ ਵੱਛੀ ਦਾ ਇਹਦਾ ਵੀ 45 ਕਰ ਲਈਏ, ਭਾਵੇਂ 46, ਇਹ ਵੀ 40 ਚ ਮਾਨ ਕਰ ਦੇਣਾ ਖੁੱਲਾ।
ਅੱਛਾ, ਕਿੰਨਾ?
2000 ਦਾ, 2000 ਛੋਟ ਕਰ ਦੇਣੀ, 38,000 ਦੀ ਵੱਛੀ ਦੇ ਦੇਣੀ, ਕੋਈ ਦਿੰਦਾ ਨਹੀਂ 14-15 ਕਿਲੋ ਵਾਲੀ, ਪਰ ਦਵਾਂਗੇ ਆਪਾਂ।
38,000 ਦੀ ਦੇ ਦੇਣੀ ਆ। ਕੋਈ ਫੋਨ ਇੱਕ ਵਾਰੀ ਲਾਵੇ ਜ਼ਰੂਰ ਹਨਾ।
ਮੈਂ ਨਾ ਫੋਨ ਕਰੇ, ਬਾਕੀ ਜਾਨਵਰ ਪਸੰਦ ਆਉਣਾ ਚਾਹੀਦਾ ਵਾ ਇੱਥੇ, ਬਾਕੀ ਆਪਾਂ ਕਿਸੇ ਨੂੰ ਖਾਲੀ ਨਹੀਂ ਜਾਣ ਦਿੰਦੇ ਹੁੰਦੇ।
ਬਾਕੀ ਕਿਸੇ ਦੇ ਕੋਈ ਵੀ ਪਸੰਦ ਆਉਂਦੀ ਹੈ। ਅੱਛਾ, ਖਾਲੀ ਨਹੀਂ ਮੋੜਨਾ, ਸੌਦਾ ਕਰਕੇ ਜਿਹੜਾ ਤੋਰਨਾ ਵਾ।
ਹਾਂਜੀ, ਖਾਲੀ ਨਹੀਂ ਮੋੜਦੇ। ਹਾਂਜੀ ਹਾਂਜੀ, ਬਾਕੀ ਤੁਹਾਨੂੰ ਪਤਾ ਸਾਡੇ ਹਾਣ ਵਾਲੇ ਸੌਦੇ ਹੁੰਦੇ ਆ।
ਹਾਂਜੀ ਹਾਂਜੀ।
ਹਾਂਜੀ, ਛੋਟ ਛਾੜ ਹੀ ਹੁੰਦੀ ਵਿੱਚ 100 200।
ਇੱਕ ਆ ਚੰਗੀ ਭਾਰੀ ਗਾਂ ਆ ਗਈ ਜੀ।
ਇਹ ਤਾਂ ਵੱਡੀ ਵੱਛੀ ਲਿਆਂਦੀ ਸ਼ਾਹ ਜੀ ਕੱਢ ਕੇ।
ਇਹ ਤੇ ਗੱਡੀ 'ਚ ਪੂਰੀ ਵੀ ਨਹੀਂ ਆਈ ਜਾਂਦਾ, ਮਗਰ ਲੱਗਦੀ ਆਈ ਆ, ਦੇਖ ਸਕਦੇ ਜੀ।
ਮੈਂ ਨਾ ਸ਼ਾਹ ਜੀ ਇਹ ਬੜੀ ਕਮਾਲ ਗੱਡੀ, ਗੱਡੀ 'ਚ ਲੱਦੀ ਇਕੱਲੀ ਤੇ ਪਰ ਛਿੱਲੀ ਗਈ ਪਿੱਛੋਂ।
ਠੀਕ ਆ।
ਹਾਂਜੀ,
ਇਹ ਬੋਲੀ ਵੀ ਜਾਪਦੀ ਅੱਜ।
ਇਹ ਥੋੜੀ ਜਿਹੀ ਹੀਟ ਜੀ ਚਾਹੀ ਜੇ।
ਠੀਕ ਆ।
ਹਾਂਜੀ, ਇਹ ਸ਼ਾਹ ਜੀ ਬੱਚੇ ਤੋਂ ਬਗੈਰ ਜੇ, ਤੇ ਪਿਛਲੇ ਥਣ ਦੀ ਨਾ ਇਹ ਜਮਾਂਦਰੂ ਥੱਲੜ ਜੇ ਆ ਜਿਹੜੀ, ਬਾਕੀ ਥਣ ਥਣ ਚੜਿਆ ਨਹੀਂ ਆ।
ਇਹ ਬੱਚੇ ਤੋਂ ਬਿਨਾਂ ਹੀ ਆ? ਅੱਛਾ। ਅੱਛਾ, ਇੱਕ ਥਣ। ਅੱਛਾ,
ਬਾਕੀ ਚਵਾ ਚਵੂ ਤੁਹਾਨੂੰ ਇਹਦਾ ਵਿਖਾ ਦੇਣੇ ਖਲੋ ਭਾਈ।
ਇੱਕ ਥਣ ਨਹੀਂ ਇਹਦਾ ਚੱਲਦਾ।
ਹਾਂਜੀ, ਚਵਾ ਲੱਗਾ ਕਿਤੇ ਗਾਂ ਨੂੰ ਕੀ ਗੱਲਾਂ ਕਰਦਾ ਵੇਖੋ ਜੀ।
ਦੋ 13-14 ਕਿਲੋ ਥੱਲੇ ਆਇਆ ਥੱਲੇ।
ਬਾਕੀ ਥਣ ਪੂਰੇ ਜਿੱਦਾਂ ਮਰਜੀ ਉਹ ਵੀਰ
ਠੀਕ ਆ। ਤੇ ਬਾਕੀ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ।
ਮਸ਼ੀਨ ਨਾਲ ਚਵਾਈ ਕਰਦੇ ਸੀ। ਬਾਕੀ ਇੱਥੇ ਆਪਾਂ ਦੇ ਹੱਥ ਨਾਲ ਨਹੀਂ ਚਵਾਈ ਕੋਈ ਗੱਲ ਨਹੀਂ, ਕੋਈ ਵੀਰ ਦੋ ਡੰਗ ਲਵੇ ਚੋ ਕੇ ਤਿੰਨ ਡੰਗ ਲਵੇ।
ਬਾਕੀ ਚੰਗੇ ਦੁੱਧ ਵਾਲੀ ਗਾਂ ਵਾ, ਉਮੀਦ ਆ ਜਦੋਂ ਬਿਲਕੁਲ ਤਾਜ਼ੀ ਸੂਈ ਹੋਊਗੀ ਦੁੱਧ ਇਹਨੇ ਚੰਗਾ ਕੱਢਿਆ ਹੋਊਗਾ। ਤੇ ਇਹਦਾ ਫਿਰ ਦੁੱਧ ਕਿੰਨਾ ਪੱਕਾ ਇਹਦੇ ਕੋਲ?
ਇਹਦੇ ਥੱਲੇ ਤੁਸੀਂ ਦੁੱਧ ਪੱਕਾ ਜਿਹੜਾ ਮਿਨੀਮਮ 12 ਕਿਲੋ ਲਾ ਲਓ, ਝੂਠ ਮਾਰਨ ਨੂੰ ਭਾਵੇਂ 14 ਕਹਿ ਦਈਏ ਭਾਵੇਂ 15, ਦੋ ਡੰਗ ਇੱਥੇ ਚੋ ਕੇ ਖੰਡ ਤਸੱਲੀ ਕਰਕੇ ਪੱਕਾ ਮਿਨੀਮਮ ਦੁੱਧ ਸ਼ਾਹ ਜੀ।
ਅੱਛਾ, 13 ਉਹ 12 ਕਿਲੋ ਪੱਕਾ ਤਿਆਰ ਹੈ। ਤੇ ਮੁੱਲ ਇਹਦਾ?
ਮੁੱਲ ਤੇ ਭਾਵੇਂ ਥਣ ਚੱਲਦਾ ਹੁੰਦਾ ਵੱਛੀ ਦਾ ਭਾਵੇਂ 70 ਕਰ ਲੈਂਦੇ ਭਾਵੇਂ 80, ਪਰ 30,000 ਦੇ ਵਿੱਚੋਂ 1000 ਰੁਪਈਆ ਮਾਨ ਕਰ ਦੇਣਾ, 29,000 ਦੀ ਵੱਛੀ ਦੇ ਦੇਣੀ।
ਹਾਂਜੀ। ਅੱਛਾ, 29,000 ਦੀ ਦੇ ਦੇਣੀ ਆ।
ਹਾਂਜੀ ਹਾਂਜੀ, 29,000 ਦੀ ਦੇ ਦੇਣੀ।
ਬਾਕੀ ਚੰਗੇ ਕੱਦ ਕਾਠ ਦੀ ਆ।
ਕੋਈ 20 ਕਿਲੋ ਵਾਲੀ ਕੋਈ 29 ਦੀ ਦਿੰਦਾ ਨਹੀਂ ਸ਼ਾਹ ਜੀ, ਪਰ ਦੇ ਦੇਣੀ ਆ। ਜਿਹੜੇ ਫਾਰਮ 'ਚ ਲਈ ਆ ਪੂਰਾ ਐਡਰੈਸ ਦੇ ਦਾਂਗੇ ਜਿੱਥੋਂ ਲਈ ਆ, ਪੂਰੀ ਡਿਟੇਲ ਦੇ ਦਾਂਗੇ ਕਿੱਦਣ ਦੀ ਸੂਈ ਆ, ਕਿੰਨੇ ਦਿਨ ਹੋ ਗਏ ਆ।
ਠੀਕ ਆ। ਹਾਂਜੀ। ਠੀਕ ਆ। ਅੱਛਾ। ਠੀਕ ਆ।
ਹਾਂਜੀ,
ਠੀਕ ਆ। ਤੇ
ਇਹ ਜਰਸੀ ਆ ਗਈ ਸ਼ਾਹ ਜੀ, ਨਮੂਨਾ ਲਿਆਂਦਾ ਕੱਢ ਕੇ।
ਇਹ ਗੱਭਣ ਕਿ ਸੂਈ ਜੇ?
ਸੂਈ ਸੂਈ ਨਾੜੂ ਤੇ ਬੱਚਾ ਜਿਹਦਾ ਪਿੱਛੇ ਵੱਛੀ ਇਹਦੇ ਜਰਸੀ ਆ
ਕਿਹੜਾ ਬੱਚਾ ਜਿਹਦਾ?
ਜਰਸੀ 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 ਬਹੁਤ ਚੰਗੀ ਜਰਸੀ ਮਗਰ।
ਗਈ। ਹਾਂਜੀ ਹਾਂਜੀ,
ਠੀਕ ਹੈ ਜੀ।
ਹਾਂਜੀ।
ਵੀਰਾਂ ਦੀ ਡਿਮਾਂਡ ਆ ਨੂੰ ਜਰਸੀਆਂ ਪਿੱਛੇ ਵੀ ਬੱਚੇ ਚਾਹੀਦੇ ਆ।
ਆ ਜਿਹੜੀ ਜਰਸੀ ਵੱਛੀ। ਠੀਕ ਹੈ।
ਪ੍ਰੋਪਰ ਵੀਰ ਜੀ ਐ ਡਾਕਟਰ ਨੇ ਪਾਸ ਕੀਤੀ ਆ, ਕੰਨਾਂ ਦੇ ਵਿੱਚ ਵਾਲੇ ਪਏ ਸਾਰੇ ਕੁਝ ਹੋਏ ਜੀ ਟੀਕ ਸੀਮਨ।
ਠੀਕ ਹੈ। ਚੰਗੇ ਟੀਕੇ ਦੀ ਵੱਛੀ ਆ ਜਿਹੜੀ।
ਹਾਂਜੀ, ਚੰਗੇ ਟੀਕੇ ਦੇ ਜੀ।
ਠੀਕ ਆ।
ਹਾਂਜੀ,
ਤੇ ਕਿੰਨੇ ਦਿਨਾਂ ਦੀ ਸੂਈ ਆ ਇਹ?
ਇਹਨੂੰ ਸੂਈ ਨੂੰ ਅੱਜ 5 ਦਿਨ ਹੋ ਗਏ ਜੀ ਸੂਈ ਨੂੰ।
ਤੇ ਕਿੰਨਾ ਦੁੱਧ ਤਿਆਰ ਜੇ?
10 ਕਿਲੋ ਮੌਕੇ ਤੇ ਤਿਆਰ ਜੇ, ਦੋ ਡੰਗ ਮੇਰਾ ਵੀਰ ਕੋਈ ਚਵਾਈ ਕਰਕੇ ਖੜੇ।
ਤੇ ਇਹ ਕਿੰਨਾ ਦੁੱਧ ਚਵਾਈ ਜਾਊਗੀ?
ਦੁੱਧ 13-14 ਕਿਲੋ ਹੱਸ ਕੇ ਵੀਰ ਜੀ।
ਤੋਰੋ ਫਿਰ ਇੱਕ ਵਾਰੀ।
ਹਾਂਜੀ, ਸੂਆ ਭਾਵੇਂ ਕੋਈ ਵੀਰ ਪਹਿਲਾ ਲਾ ਲੇ ਭਾਵੇਂ
ਇਹ ਖੋਲ।
ਹਾਂਜੀ।
ਕੋਈ ਦੂਜਾ ਲਾ ਲੇ।
ਠੀਕ ਆ।
ਹਾਂਜੀ, ਬਾਕੀ ਤੁਸੀਂ ਵੇਖੋ ਕਿੱਦਾਂ ਲਾਗੇ ਤੇ ਵਿਖਾਓ ਜੀ ਹਰਪ੍ਰੀਤ ਜੀ, ਚਵਾਈ ਕਿਤੇ ਲੱਗੀ ਵੱਛੀ ਨੂੰ, ਕੀ ਗੱਲਾਂ ਕਰਦੇ ਜੀ ਤੁਸੀਂ।
ਬਾਕੀ ਹਵਾਨੇ ਦੀ ਤੱਕ ਪਛਾਣ ਵੀ ਚੰਗੀ ਤੇ ਹਵਾਨੇ ਦੀ ਤੱਕ ਗਾਣ ਵੀ ਚੰਗੀ।
ਮੈਂ ਨਾ ਫਾੜੀ ਨਾ ਚੰਗਾ ਜੀ ਸ਼ਾਹ ਜੀ, ਆਹ ਵੇਖੋ ਇੱਥੋਂ ਕਰਾਓ ਗੱਲ ਇੱਥੋਂ ਤੇ ਚਵਾਈ ਵਿਖਾਇਓ ਹਰਪ੍ਰੀਤ ਜੀ, ਇੱਕ ਮਿੰਟ ਖੜੋ।
ਆਹ ਦੇਖ ਸਕਦੇ ਥਣ ਵੀ ਇਹਦੇ। ਆਹ ਦੇਖ ਸਕਦੇ ਜੀ ਜਵਾਬ।
ਚਵਾਈ ਕਿਤੇ ਲੱਗੀ ਵੱਛੀ ਨੂੰ, ਕੀ ਗੱਲਾਂ ਕਰਦੇ ਜੀ।
ਠੀਕ ਹੈ ਜੀ, ਚਲੋ ਖੋਲੋ, ਲੈ ਜਾਓ ਫਿਰ, ਬੰਦ ਹੋ ਇਹਨੂੰ।
ਬੱਚੇ ਸਾਰੇ ਨਾੜੂ ਤੇ ਸ਼ਾਹ ਜੀ ਅੱਜ।
ਤੇ ਇਹਦਾ ਫਿਰ ਮੁੱਲ?
ਮੁੱਲ ਸ਼ਾਹ ਜੀ ਇਹੋ ਜਿਹੀ ਚੀਜ਼ ਦਾ ਕੀ ਹੁੰਦਾ, ਪਰ ਵੱਛੀ ਦਾ ਆਂਦੇ ਮੈਨੂੰ 40,000 ਦੀ ਵਿੱਚ, ਪਰ ਆਪਾਂ ਉਹ ਕੰਮ ਨਹੀਂ ਕਰਨਾ।
ਅੱਛਾ,
35 ਚੋਂ ਮਾਨ ਤਾਨ ਕਰ ਦੇਣਾ।
ਖੁੱਲਾ ਹੀ।
ਖੁੱਲਾ 2000 ਰੁਪਈਆ।
ਠੀਕ ਹੈ।
33,000 ਦੀ ਵੱਛੀ ਸ਼ਾਹ ਜੀ ਦੇ ਦੇਣੀ, 13-14 ਕਿਲੋ ਵਾਲੀ ਜਰਸੀ ਕਾਲੀ ਪੰਜਾਬ ਵਾਲੀ।
ਬਾਕੀ ਇਹ ਆ ਵੀ ਅੱਜ ਕੋਈ ਇੱਥੇ ਆਵੇ ਇੱਕ ਵਾਰੀ, ਖਾਲੀ ਨਹੀਂ ਮੁੜ ਕੇ ਜਾਂਦਾ।
ਤਸੱਲੀ ਕਰਕੇ ਚੋ ਕੇ ਫੇਰ ਖੜੇ ਮੇਰਾ ਵੀਰ।
ਠੀਕ ਆ।
ਹਾਂਜੀ।
ਆ ਵੀ ਸੂਈ ਸਵਾਈ ਜੇ?
ਇਹ ਵੀ ਵੀ ਝੁੰਗੀ ਵੱਛੀ ਬਹੁਤ ਚੰਗੀ ਹੈ।
ਮੈਂ ਨਾ ਇਹ ਵੀ ਵੱਛੀ ਵੀਰ ਜੀ 14-15 ਕਿਲੋ ਵਾਲੀਆਂ ਜੀ।
ਠੀਕ ਆ।
ਇਹਦਾ ਵੀ ਨਾੜੂ ਤੇ ਬੱਚਾ ਜੇ, ਉਹ ਵੱਛੀ ਇਹਦੇ ਪਿੱਛੇ ਵੀ ਦਿਖਾ ਦਿਓ ਨਾੜੂ ਤੇ ਗਿੱਲਾ ਨਾੜੂ ਜੇ।
ਇਹਦੇ ਮਗਰ ਵੀ ਵੱਛੀ ਹੈ।
ਇਹ ਕੱਲ ਦੀ ਸੂਈ ਜੇ।
ਹਾਂ, ਦੇਖ ਸਕਦੇ। ਤੋਰੋ ਫਿਰ ਉਹਨੂੰ ਵੀ ਇੱਕ ਵਾਰੀ।
ਕੱਢ ਕੱਢ ਕੇ ਲਿਆ। ਅਜੇ ਵੱਡੀਆਂ ਲਿਆਂਦੀਆਂ ਗਾਵਾਂ, ਵੀਰਾਂ ਦੀ ਡਿਮਾਂਡ ਹੀ, ਦਿਨ ਤੇ ਸਾਡੇ ਦੋ ਭੱਜ ਗਏ ਆ, ਪਰ ਜਾਨਵਰ ਸਾਰੇ ਐ ਛਾਂਟ ਕੇ ਲਿਆਂਦੇ ਆ।
ਠੀਕ ਆ। ਯਾਰ ਕੀ ਲੱਭ ਲੱਭ ਕੇ ਲਿਆਂਦੀਆਂ ਕਿ?
ਹਾਂਜੀ, ਆਪ ਲਿਆਂਦੀਆਂ ਫਿਰ ਕੇ।
ਠੀਕ ਆ।
ਬਾਕੀ ਕਿਤੇ ਗਾਂ ਨੂੰ ਚਵਾਈ ਲੱਗੀ ਸ਼ਾਹ ਜੀ, ਲਾਗੋਂ ਵਿਖਾਇਓ ਮੜਾ ਥਣ ਵੱਛੀ ਨੂੰ।
ਆਹ ਦੇਖ ਸਕਦੇ ਜੇ, ਥਣ ਇਹਦੇ ਕੋਲ ਵੀ ਬੜਾ ਚੰਗਾ ਲੱਗਾ ਵਾ। ਮੇਨ ਵਾਧਾ ਇਹ ਆ ਵੀ ਹੈ ਸਾਰੀਆਂ ਠੰਡੀਆਂ ਸੀਲ।
ਮੈਂ ਨਾ
ਠੀਕ ਹੈ ਜੀ, ਚਲੋ ਲੈ ਜਾਓ ਫਿਰ, ਬੰਦ ਇਹਨੂੰ।
ਵੱਡੀਆਂ ਸ਼ਾਹ ਜੀ ਵੱਛੀਆਂ ਅੱਜ।
ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਕੋਈ ਸੇਵਾ ਕਰੇ, ਭਾਵੇਂ 16 ਕਿਲੋ ਚੋਲੇ, ਭਾਵੇਂ 17 ਕਿਲੋ ਚੋਲੇ ਇਹਦੇ ਥੱਲੇ।
ਠੀਕ ਹੈ।
ਹਾਂਜੀ।
ਬਾਕੀ ਹੈਗੀ ਇਹ ਸਿੰਗਾਂ ਵਾਲੀ ਝੁੰਗੀ ਆ।
ਬਾਕੀ ਗਾਵਾਂ, ਹਾਂਜੀ ਹਾਂਜੀ,
ਬਸ 10 ਕਿਲੋ ਮੌਕੇ ਤੇ ਬਾਵਾ ਹੈਗਾ ਥੱਲੇ।
10 ਕਿਲੋ ਹੈਗਾ ਮੌਕੇ ਤੇ ਬੋਲਾ। ਬਾਕੀ ਅੱਖਰ ਉੱਖਰ ਚੰਗੇ ਗਾਂ ਦੇ, ਦੁੱਧ ਵਾਲੇ, ਲੂਆਂ ਸਾਰਾ ਦੁੱਧ ਵਾਲਾ ਗਾਂ ਦਾ।
ਠੀਕ ਹੈ। ਤੇ ਇਹਦਾ ਮੁੱਲ?
ਮੁੱਲ ਸ਼ਾਹ ਜੀ ਅਸੀਂ ਤਾਂ ਨੇ ਗਾਂ ਤੱਕ ਭਾਵੇਂ 32 ਕਰ ਲਈ, ਭਾਵੇਂ 33, ਪਰ 28,000 ਦੀ ਦੇ ਦੇਣੀ ਸ਼ਾਹ ਜੀ, 28,000 ਦੀ ਦੇ ਦੇਣੀ।
ਹਾਂਜੀ। ਅੱਛਾ, 28,000 ਦੀ। ਠੀਕ। ਹੁਣ ਇੱਕ ਆਹ ਗੱਭਣ ਜਰਸੀ ਆ ਗਈ ਫਿਰ।
ਇਹ ਗੱਭਣ ਆ ਗਈ ਸ਼ਾਹ ਜੀ ਜਰਸੀ ਵੱਡੀ।
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀ 12-13 ਕਿਲੋ ਵਾਲੀ ਜੇ, ਦਿਨ ਲੈਂਦੀ 10 ਕ। ਵੱਛੀ ਕੋਈ ਸਾਂਭ ਲੇ ਮੇਰਾ ਵੀਰ, ਕੋਈ ਖੜ ਕੇ ਜਿੱਦਾਂ ਵਪਾਰੀ ਵੀਰ ਖੜਦੇ ਆ ਤੇ ਚੰਗੀ ਕੋਈ ਕਮਾਈ ਕਰ ਲੂਗਾ ਵੱਛੀ ਤੇ।
ਅੱਛਾ। ਹਾਂਜੀ ਹਾਂਜੀ। ਤੋਰੋ ਹਾਂ ਕਰੀ ਨੂੰ ਫਿਰ।
ਕੱਚਾ ਡੰਗਰ ਕਿਤੇ ਆਪਾਂ ਨੂੰ ਭਾਅ ਨਾ ਮਿਲ ਜਾਂਦਾ, ਆਪਾਂ ਵੀ ਗਾੜੀ ਭਾਅ ਨਾ ਸ਼ਾਹ ਜੀ ਦੇ ਦਿੰਦੇ ਆ।
ਬਾਕੀ ਚਲੋ ਕੋਈ 10 ਦਿਨ ਸਾਂਭ ਲੂਗਾ ਤੇ ਉਸ ਹਿਸਾਬ ਨਾਲ ਤੁਸੀਂ ਵੀ ਸਾਂਭ ਛੱਡ ਕੇ ਦੇ ਦੇਣੀ ਹੈ।
ਹਾਂਜੀ ਹਾਂਜੀ।
ਚਲੋ ਅੱਜ ਲੈ ਆਓ।
ਬਾਕੀ ਠੰਡੀ ਠੰਡੀ ਬੜੀ ਜੇ ਵੱਛੀ, ਤੇ ਥਣ ਥੁਣ ਲਾਗੇ ਤੋਂ ਵਿਖਾ ਦਿਓ, ਥਣ ਥੁਣ ਬਹੁਤ ਕਮਾਲ ਲੱਗਾ ਵੱਛੀ ਨੂੰ।
ਠੀਕ ਹੈ ਜੀ।
ਬਾਕੀ ਤਿਆਰ ਚੰਗੀ ਹੈ, ਉਹ ਢਿੱਲਾਂ ਢੁੱਲਾਂ ਬਣੀਆਂ ਵੱਛੀ ਨੂੰ ਸ਼ਾਹ ਤੱਕ।
ਚਲੋ
ਯਾਰ ਬੂਥੀ ਦਿਖਾ ਦਿਓ ਵੱਛੀ ਦੀ, ਪਿਓਰ ਜਰਸੀਆਂ ਸ਼ਾਹ ਜੀ।
ਲੈ ਜਾ ਫਿਰ।
ਤੇ ਇਹਦਾ ਫਿਰ ਮੁੱਲ?
ਮੁੱਲ ਸ਼ਾਹ ਜੀ ਭਾਵੇਂ ਵੱਛੀ ਦਾ ਇਹਦਾ 30 ਕਰ ਲਈ, ਭਾਵੇਂ 32, ਪਰ ਨਹੀਂ, ਇਸ ਦੁਕਾਨ ਤੇ ਨਹੀਂ ਇਹ ਕੰਮ ਹੋਣਾ।
ਹਾਂਜੀ। ਅੱਛਾ।
ਅੱਗੇ ਵੀ ਮਾਲ ਵੀਰਾਂ ਨੂੰ ਦਿੱਤਾ ਭਾਅ ਨਾ, ਫੇਰ ਭਾਅ ਨਾ ਦੇਣਾ ਆਪਾਂ।
ਅੱਛਾ।
27,000 ਦੀ ਮੈਂ ਲੈਣਾ ਦੇ ਦਈਏ।
27,000 ਦੀ ਕਿ ਵਿੱਚੋਂ ਛੋਟ ਛਾੜ ਕਰ ਦਈਏ?
ਤੁਹਾਡੇ ਕਹਿਣ ਤੇ 2000 ਰੁਪਈਆ, 25,000 ਦੀ ਸ਼ਾਹ ਜੀ ਵੱਛੀ ਦੇ ਦੇਣੀ ਆ, ਪੂਰੀ 25,000 ਦੀ ਵੱਛੀ।
ਅੱਛਾ, ਪੂਰੇ ਪੰਜੀ ਦੀ। ਠੀਕ ਹੈ ਜੀ।
ਹਾਂਜੀ,
ਆਹ ਦੇਖ ਸਕਦੇ ਜੀ। ਤੇ ਬਾਕੀ
ਬਾਕੀ ਵੱਛੀ ਤਿਆਰ ਬਹੁਤ ਚੰਗੀ ਹੋਣ ਦੀ, ਢਿੱਲਾਂ ਢੁੱਲਾਂ ਬਣੀਆਂ।
ਇਹ ਤੋਂ ਵੀ ਹੌਲਾ ਪਾ ਹੈਗਾ ਜੇ ਕੋਈ?
ਮੈਂ ਨਾ ਇਤੋਂ ਹੀ ਥੱਲੇ ਦੇ ਦੇਣੀ ਵੱਛੀ ਅੱਜ ਪਹਿਲਣ ਤਿਆਰ, 2-4 ਦਿਨ ਲੈਂਦੀ ਸੂਣ ਚ।
ਅੱਛਾ,
ਆ ਜਾਓ ਵਿਖਾ ਦਈਏ, ਗਿਫਟ ਹੀ ਲਾ ਲਓ ਇੱਕ ਹਿਸਾਬ ਦਾ।
ਦਿਖਾ ਦਈਏ ਵੀ ਫਿਰ। ਠੀਕ ਆ।
ਹਾਂਜੀ,
ਹਾਂ, ਜਿਹੜੀ ਪਹਿਲਾ ਸੂਆ ਸੂਣੀ ਆ ਜਿਹੜੀ ਹਲੇ।
ਬਹੁਤ ਚੰਗੀ ਵੱਛੀ ਤਿਆਰ ਹੋਣ ਦੀ ਸ਼ਾਹ ਜੀ।
ਠੀਕ ਆ।
ਹਾਂਜੀ ਹਾਂਜੀ, ਅਜੇ ਕੱਚੀ ਥੋੜਾ ਟਾਈਮ ਲੈਂਦੀ ਵੱਛੀ, ਬਾਕੀ ਠੰਡੀ ਠੰਡੀ ਬੜੀ ਆ। ਬਾਕੀ ਬੂਥੀ ਬਾਥੀ ਵਿਖਾ ਦਿਓ ਵੱਛੀ ਦੀ।
ਥੋੜਾ ਡਰਦੀ ਡਰਦੀ ਜੀ ਆ।
ਹਾਂਜੀ, ਘਰੋਂ ਨਾ ਕਿਸੇ ਨੇ ਘੱਟ ਕੱਢੀ।
ਚਲੋ ਇੱਕ ਵਾਰੀ ਇੱਧਰ ਨੂੰ ਤੋਰ ਦਿਓ, ਉੱਥੋਂ ਘੁਮਾ ਲਿਓ।
ਥਣ ਥੁਣ ਬੜਾ ਪਹਿਲਾਂ ਵੱਛੀ ਕੱਢਣ ਦੀ ਜੀ।
ਆਜੋ ਲੈ ਆਓ। ਇਹ ਕਿੰਨਾ ਕੁ ਚਵਾਈ ਜਾਊਗੀ ਦੁੱਧ?
ਦੁੱਧ ਇਹ ਵੀ ਵੱਛੀ 8-10 ਕਿਲੋ ਪਾ ਦੂ ਰਮਾਨ ਨਾਲ। ਪਹਿਲਾ ਸੂਆ ਯਾਦਗਾਰ ਵਾਲੀ ਹੈ ਸ਼ਾਹ ਜੀ, ਜਰਸੀ 'ਚ ਵੀ ਆਉਂਦੀ, ਕੋਈ ਸ਼ਾਹੀ ਆ ਚਲਾ ਲੇ ਭਾਵੇਂ ਕੋਈ ਜਰਸੀ ਚਲਾ ਲੇ।
ਤੇ ਇਹਦਾ ਮੁੱਲ
ਮੁੱਲ ਨਹੀਂ, ਗਿਫਟ ਹੀ ਪਾ ਦੇਣਾ ਵੀਰ ਜੀ 22,000 ਦਾ।
ਕਿੰਨਾ? 22,000।
ਬਾਕੀ ਮੌਕੇ ਤੇ 1000 ਦੀ ਹੋਰ ਛੋਟ ਕਰ ਦੇ, 21,000 ਦੀ ਸਗਨ ਵਾਲਾ ਕੰਮ ਕਰ ਦੇਣਾ ਅੱਜ।
ਠੀਕ ਹੈ ਜੀ।
21,000 ਦੀ ਵੱਛੀ ਪਹਿਲਾਂ ਸ਼ਾਹ ਜੀ ਦੇ ਦੇਣੀ ਆ।
ਠੀਕ ਆ।
ਬਾਕੀ ਇੱਥੇ ਕੋਈ ਮੇਰਾ ਵੀਰ ਆਵੇ, ਤਸੱਲੀ ਕਰਕੇ ਫੇਰ ਜਾਨਵਰ ਖੜੇ।
ਆਪਣੀ ਪੂਰੀ ਤਸੱਲੀ ਕਰਕੇ ਨਾ।
ਇੱਥੇ ਐ ਪੂਰੀ ਜੇ ਕਿਸੇ ਦੇ ਸਮਝ ਚ ਆਉਂਦਾ ਵਾ ਫੇਰ ਖੜੋ, ਇੱਥੇ ਕਿਹੜੀ ਵੀ ਬੰਨਸ਼ ਹੈ ਵੀ ਕਿਸੇ ਦੇ ਬਦੋ ਬਦੀ ਪਿੱਛੇ ਬੰਨ ਦੇਣੀ ਹੈ।
ਹਾਂਜੀ ਹਾਂਜੀ ਹਾਂਜੀ
ਹਾਂਜੀ, ਬਾਕੀ ਕਿਸੇ ਨੇ ਪੈਸੇ ਬੜੇ ਔਖੇ ਬਣਦੇ ਜੇ ਮੇਰਾ ਵੀਰ, ਇੱਥੇ ਤਸੱਲੀ ਕਰਕੇ ਫੇਰ ਜਾਨਵਰ ਖੜੋ।
ਹਾਂਜੀ।
ਜਿਹੜੀਆਂ ਸੂਈਆਂ ਉਹ ਚੋ ਕੇ ਖੜੋ, ਜਿਹੜੀਆਂ ਗੱਭਣਾਂ ਵਾ ਪਾਸ ਕਰਕੇ ਫੇਰ ਖੜੋ।
ਠੀਕ ਹੈ ਜੀ। ਹਾਂ, ਠੀਕ ਹੈ ਜੀ।
ਹਾਂਜੀ,
ਠੀਕ ਹੈ ਜੀ। ਬਾਕੀ ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।
ਬਾਕੀ ਆਪਣੀਆਂ ਤਿੰਨ ਗਾਵਾਂ ਆਉਂਦੀਆਂ, ਗੱਡੀ ਲੇਟ ਹੋ ਗਈ ਆ ਤੇ ਉਹ ਵੀ ਸ਼ਾਇਦ ਆਪਣੀਆਂ 2-3 ਘੰਟਿਆਂ 'ਚ ਪਹੁੰਚਣ ਵਾਲੀਆਂ ਵੱਛੀਆਂ, ਉਹ ਗੱਭਣਾਂ ਵਾ ਪਰ ਸੂਣ ਵਾਲੀਆਂ।
ਠੀਕ ਆ। ਬਾਕੀ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਖੜੋ ਜੀ।